ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਸਿੱਖ ਇਤਿਹਾਸ ਦੇ ਵਾਸਤੇ, ਸਿੱਖਾਂ ਦੇ ਵਾਸਤੇ ਬਹੁਤ ਚੜ੍ਹਦੀ ਕਲਾ ਵਾਲਾ ਦਿਨ ਹੈ। ਅੱਜ ਧੰਨ ਸਤਿਗੁਰੂ ਗੁਰੂ ਨਾਨਕ ਦੇਵ ਸਾਹਿਬ ਜੀ ਮਹਾਰਾਜ ਸਤਿਗੁਰਾਂ ਦੇ ਦੂਸਰੇ ਸਰੂਪ ਧੰਨ ਗੁਰੂ ਅੰਗਦ ਦੇਵ ਸਾਹਿਬ ਜੀ ਮਹਾਰਾਜ ਸਤਿਗੁਰਾਂ ਨੇ ਅੱਜ ਦੇ ਦਿਨ ਮੱਤੇ ਦੀ ਸਰਾਂ ਜ਼ਿਲ੍ਹਾ ਮੁਕਤਸਰ ਸਾਹਿਬ ਵਿਖੇ ਧੰਨ ਬਾਬਾ ਫੇਰੂਮਲ ਜੀ ਸਤਿਕਾਰਯੋਗ ਮਾਤਾ ਦਇਆ ਕੌਰ ਜੀ ਦੇ ਗ੍ਰਹਿ ਵਿਖੇ ਮੱਤੇ ਦੀ ਸਰਾਂ ਤੇ ਸਤਿਗੁਰਾਂ ਨੇ ਅਵਤਾਰ ਧਾਰਿਆ। ਸਤਿਗੁਰਾਂ ਦਾ ਪ੍ਰਕਾਸ਼ ਗੁਰਪੁਰਬ ਸਿੱਖ ਸੰਗਤਾਂ ਬੜੀ ਸ਼ਰਧਾ ਭਾਵਨਾ ਦੇ ਨਾਲ ਮਨਾ ਰਹੀਆਂ ਹਨ। ਜੋ ਜਦੋਂ ਧੰਨ ਗੁਰੂ ਅੰਗਦ ਦੇਵ ਮਹਾਰਾਜ ਸਤਿਗੁਰਾਂ ਦਾ ਪ੍ਰਕਾਸ਼ ਹੋਇਆ ਤੇ ਮਾਤਾ ਪਿਤਾ ਨੇ ਨਾਮ ਰੱਖਿਆ ਭਾਈ ਲਹਿਣਾ। ਤੇ ਧੰਨ ਸਤਿਗੁਰੂ ਗੁਰੂ ਅੰਗਦ ਦੇਵ ਮਹਾਰਾਜ ਸਤਿਗੁਰਾਂ ਦੇ ਪਿਤਾ ਜੀ ਬਾਬਾ ਫੇਰੂਮਲ ਜੀ, ਸਤਿਗੁਰਾਂ ਦੇ ਦਾਦਾ ਜੀ, ਇਹ ਮੁੱਢ ਤੋਂ ਹੀ ਵੈਸ਼ਨੋ ਦੇ ਉਪਾਸ਼ਕ ਸਨ। ਤੇ ਜਿਵੇਂ ਜਿਵੇਂ ਇਹ ਪੂਜਾ ਪਾਠ ਕਰਦੇ ਆਏ, ਵੈਸ਼ਨੋ ਦੇ ਜਾਂਦੇ ਆਏ, ਤਿਵੇਂ ਤਿਵੇਂ ਇਹ ਪਹਿਲਾਂ ਇਹਨਾਂ ਦੇ ਦਾਦਾ ਜੀ ਜਾਂਦੇ ਸਨ, ਫਿਰ ਇਹਨਾਂ ਦੇ ਪਿਤਾ ਜੀ ਬਾਬਾ ਫੇਰੂਮਲ ਜੀ, ਤੇ ਉਹਨਾਂ ਦੇ ਜਾਣ ਤੋਂ ਬਾਅਦ ਧੰਨ ਗੁਰੂ ਅੰਗਦ ਦੇਵ ਸਾਹਿਬ ਜੀ ਮਹਾਰਾਜ ਭਾਈ ਲਹਿਣਾ ਜੀ ਇਹ ਜਾਂਦੇ ਰਹੇ। ਸਮਾਂ ਬਣਿਆ ਇੱਕ ਦਿਨ ਧੰਨ ਗੁਰੂ ਨਾਨਕ ਦੇਵ ਮਹਾਰਾਜ ਸਤਿਗੁਰਾਂ ਦੇ ਸਿੱਖ ਦੇ ਮੁਖ ਤੋਂ ਧੰਨ ਗੁਰੂ ਨਾਨਕ ਦੇਵ ਸਾਹਿਬ ਮਹਾਰਾਜ ਸਤਿਗੁਰਾਂ ਦੀ ਪਾਵਨ ਬਾਣੀ ਸ੍ਰੀ ਜਪੁਜੀ ਸਾਹਿਬ ਜੀ ਦੇ ਪਾਠ ਸੁਣਿਆ, ਬਚਨ ਸੁਣੇ, ਮਨ ਨੂੰ ਬੜਾ ਟਿਕਾ ਆਇਆ। ਵਿਚਾਰ ਕੀਤੀ ਕਿ ਇੰਨੀਆਂ ਭੇਟਾਂ ਗਾਉਣਾ ਹਾਂ, ਇੰਨੀ ਦੇਵਾ ਦੀ ਉਪਾਸਨਾ ਕਰਦਾ, ਪਰ ਮਨ ਨੂੰ ਇੰਨਾ ਟਿਕਾ ਕਦੇ ਨਹੀਂ ਬਣਿਆ ਜਿੰਨਾ ਇਸ ਸਿੱਖ ਦੇ ਬੋਲ ਸੁਣ ਕੇ ਮਨ ਨੂੰ ਟਿਕਾ ਆਇਆ ਹੈ। ਮਨ ਦੇ ਉੱਤੇ ਐਸਾ ਪ੍ਰਭਾਵ ਪਿਆ। ਸਿੱਖ ਦੇ ਕੋਲ ਗਿਆ, ਸਾਰੀ ਗੱਲਬਾਤ ਪੁੱਛੀ। ਸਿੱਖ ਨੇ ਦੱਸਿਆ ਕਿ ਇਹ ਧੰਨ ਗੁਰੂ ਨਾਨਕ ਦੇਵ ਮਹਾਰਾਜ ਜੋ ਜੀਵਾਂ ਦਾ ਕਲਿਆਣ ਕਰਨ ਦੇ ਵਾਸਤੇ, ਜੀਵਾਂ ਦਾ ਭਲਾ ਕਰਨ ਦੇ ਵਾਸਤੇ ਆਏ ਹਨ, ਤੇ ਉਹਨਾਂ ਦੇ ਮੁਖਾਰਬਿੰਦ ਤੋਂ ਬਾਣੀ ਉਚਰੀ ਹੈ। ਤੇ ਜੋ ਵੀ ਭਾਵਨਾ ਦੇ ਨਾਲ ਯਾਦ ਕਰਦਾ, ਸਤਿਗੁਰੂ ਜੀ ਉਹਨਾਂ ਦੀ ਭਾਵਨਾ ਨੂੰ ਪੂਰਿਆਂ ਕਰਦੇ ਹਨ। ਜਦੋਂ ਬੋਲ ਸੁਣੇ, ਨਾਮ ਸੁਣਿਆ ਤੇ ਆਪਣੇ ਮੁਖ ਤੋਂ ਗੁਰੂ ਗੁਰੂ ਜਪਣ ਲੱਗ ਪਏ ਕਿ ਧੰਨ ਗੁਰੂ ਨਾਨਕ, ਧੰਨ ਗੁਰੂ ਨਾਨਕ। ਜਦੋਂ ਸਮਾਂ ਬਣਿਆ ਕਰਤਾਰਪੁਰ ਸਾਹਿਬ ਦੀ ਧਰਤੀ ਤੇ ਆਏ, ਆ ਕਰਕੇ ਜਦੋਂ ਪੁੱਛਿਆ ਕਿ ਗੁਰੂ ਨਾਨਕ ਦੇਵ ਮਹਾਰਾਜ ਸਤਿਗੁਰਾਂ ਦੀ ਧਰਮਸ਼ਾਲਾ ਕਿੱਥੇ ਹੈ, ਕਿ ਆਪ ਦੀਨ ਦੁਨੀਆ ਦੇ ਮਾਲਕ ਜੋ ਭਾਈ ਗੁਰਦਾਸ ਜੀ ਦਾ ਬਚਨ ਚਰਨ ਸ਼ਰਨ ਗੁਰ ਏਕ ਪੈਂਡਾ ਜਾਏ ਚੱਲ, ਸਤਿਗੁਰ ਕੋਟ ਪੈਂਡਾ ਆਗੇ ਹੋਏ ਲੇਤ ਹੈ। ਭਾਵਨਾ ਦੇ ਨਾਲ ਜਦੋਂ ਚੱਲ ਕਰਕੇ ਆਏ, ਧੰਨ ਗੁਰੂ ਨਾਨਕ ਦੇਵ ਮਹਾਰਾਜ ਸਤਿਗੁਰੂ ਜੀ ਆਪ ਅਗਲਵਾਂਢੀ ਆਪਣੇ ਪਿਆਰੇ ਨੂੰ ਲੈਣ ਦੇ ਵਾਸਤੇ ਆਏ, ਘੋੜੀ ਤੇ ਸਵਾਰ ਸਨ। ਪੁੱਛਿਆ ਕਿ ਗੁਰੂ ਨਾਨਕ ਦੇਵ ਮਹਾਰਾਜ ਸਤਿਗੁਰਾਂ ਦੇ ਦਰਸ਼ਨ ਕਰਨੇ ਹਨ। ਗੁਰੂ ਨਾਨਕ ਦੇਵ ਮਹਾਰਾਜ ਕਹਿਣ ਲੱਗੇ ਕਿ ਆਓ ਮੇਰੇ ਮਗਰ ਮਗਰ ਆਉਣਾ ਕਰੋ।
ਗੁਰੂ ਨਾਨਕ ਦੇਵ ਮਹਾਰਾਜ ਅੱਗੇ ਪੈਦਲ ਚੱਲ ਰਹੇ ਹਨ, ਪਿੱਛੇ ਪਿੱਛੇ ਭਾਈ ਲਹਿਣਾ ਜੀ ਘੋੜੀ ਤੇ ਸਵਾਰ ਧਰਮਸ਼ਾਲਾ ਦੇ ਨੇੜੇ ਪਹੁੰਚੇ। ਸਤਿਗੁਰਾਂ ਨੇ ਆਖਿਆ ਕਿ ਭਾਈ ਸਾਹਿਬ ਜੀ, ਇਸ ਰੁੱਖ ਦੇ ਨਾਲ ਘੋੜੀ ਬੰਨ੍ਹ ਕੇ ਧਰਮਸ਼ਾਲਾ ਦੇ ਅੰਦਰ ਆਓ। ਘੋੜੀ ਬੰਨ੍ਹਣ ਗਏ। ਗੁਰੂ ਨਾਨਕ ਦੇਵ ਮਹਾਰਾਜ ਪਿਛਲੇ ਦਰਵਾਜ਼ੇ ਰਾਹੀਂ ਧਰਮਸ਼ਾਲਾ ਦੇ ਅੰਦਰ ਪ੍ਰਵੇਸ਼ ਹੋਏ। ਬੇਅੰਤ ਸੰਗਤਾਂ ਸਨ, ਗੁਰੂ ਚਰਨਾਂ ਵਿੱਚ ਨਮਸਕਾਰ ਕੀਤੀ। ਭਾਈ ਲਹਿਣਾ ਜੀ ਤੋਂ ਚੱਲ ਕੇ ਆਏ, ਵੇਖਿਆ ਕਿ ਇਹ ਤੇ ਉਹੀ ਹਨ ਜਿਹਨੂੰ ਜਿਹੜੇ ਮੈਨੂੰ ਅੱਗੋਂ ਲੈਣ ਦੇ ਵਾਸਤੇ ਗਏ ਸਨ। ਗੁਰੂ ਨਾਨਕ ਦੇਵ ਮਹਾਰਾਜ ਸਤਿਗੁਰਾਂ ਦੇ ਚਰਨਾਂ ਸਿਰ ਰੱਖਿਆ, ਬੇਨਤੀ ਕੀਤੀ ਕਿ ਮਹਾਰਾਜ, ਇਹ ਤੇ ਸੁਣਿਆ ਹੈ ਕਿ ਸਿੱਖ ਗੁਰੂ ਨੂੰ ਲੈਣ ਦੇ ਵਾਸਤੇ ਅਗਲਵਾਣੀ ਜਾਂਦਾ ਹੈ, ਪਰ ਇਹ ਪਹਿਲੀ ਵਾਰ ਹੋਇਆ ਕਿ ਗੁਰੂ ਸਿੱਖ ਨੂੰ ਲੈਣ ਦੇ ਵਾਸਤੇ ਆਇਆ ਹੋਵੇ। ਮਹਾਰਾਜ, ਮੈਂ ਕਈ ਜਨਮ ਧਾਰ ਕੇ ਆਪ ਜੀ ਦੀ ਸੇਵਾ ਕਰਾਂ ਤਾਂ ਵੀ ਮਹਾਰਾਜ ਇਹ ਕਰਜ਼ ਚੁਕਾ ਨਹੀਂ ਸਕਦਾ। ਇੰਨੇ ਪ੍ਰੇਮ ਦੇ ਨਾਲ, ਇੰਨੀ ਭਾਵਨਾ ਦੇ ਨਾਲ ਬੜਾ ਲੰਮੇਰਾ ਸਮਾਂ ਸੇਵਾ ਕੀਤੀ। ਮਨ ਵਿੱਚ ਧਾਰ ਲਿਆ ਕਿ ਸਤਿਗੁਰਾਂ ਦਾ ਬਚਨ ਮੈਂ ਸੱਤ ਕਰਕੇ ਮੰਨਣਾ ਹੈ। ਬੜੇ ਪ੍ਰੇਮ ਦੇ ਨਾਲ ਲੰਮੇਰਾ ਸਮਾਂ ਸੇਵਾ ਕੀਤੀ, ਗੁਰੂ ਦਾ ਬਚਨ ਸੱਤ ਕਰਕੇ ਮੰਨਿਆ। ਧੰਨ ਗੁਰੂ ਨਾਨਕ ਦੇਵ ਮਹਾਰਾਜ ਸਤਿਗੁਰੂ ਇਹਨੇ ਤੁੱਠੇ ਅੰਗ ਦੇ ਨਾਲ ਅੰਗ ਲਾ ਕੇ, ਆਪਣੇ ਗਲੇ ਦੇ ਨਾਲ ਲਾ ਕੇ ਭਾਈ ਲਹਿਣੇ ਤੋਂ ਧੰਨ ਗੁਰੂ ਅੰਗਦ ਦੇਵ ਮਹਾਰਾਜ ਸਤਿਗੁਰੂ ਬਣਾ ਦਿੱਤਾ ਤੇ ਆਪਣੀ ਜੋਤ ਆਪਣੇ ਪਿਆਰੇ ਦੇ ਅੰਦਰ ਟਿਕਾ ਦਿੱਤੀ, ਆਪਣਾ ਸਰੂਪ ਬਣਾ ਦਿੱਤਾ। ਧੰਨ ਗੁਰੂ ਅੰਗਦ ਦੇਵ ਮਹਾਰਾਜ ਸਤਿਗੁਰਾਂ ਨੇ ਜਿੱਥੇ ਅਪਾਰ ਜੀਵਾਂ ਦਾ ਭਲਾ ਕੀਤਾ, ਜੀਵਾਂ ਦਾ ਪਾਰ ਉਤਾਰਾ ਕੀਤਾ, ਉੱਥੇ ਸਤਿਗੁਰਾਂ ਨੇ ਜੋ ਗੁਰਮੁਖੀ ਲਿਪੀ ਹੈ ਇਸ ਦੇ ਵਿੱਚ ਵੀ ਬਹੁਤ ਵੱਡਾ ਸਤਿਗੁਰਾਂ ਨੇ ਯੋਗਦਾਨ ਪਾਇਆ ਤੇ ਗੁਰਮੁਖ ਲਿਪੀ ਦੀ ਧੰਨ ਗੁਰੂ ਅੰਗਦ ਦੇਵ ਮਹਾਰਾਜ ਸਤਿਗੁਰਾਂ ਨੇ ਆਰੰਭਤਾ ਕੀਤੀ। ਜਦੋਂ ਗੁਰੂ ਨਾਨਕ ਦੇਵ ਮਹਾਰਾਜ ਸਤਿਗੁਰਾਂ ਦੀ ਵਡਿਆਈ ਭਾਈ ਬਾਲੇ ਦੇ ਮੁਖ ਤੋਂ ਸੁਣੀ, ਉਸ ਸਮੇਂ ਧੰਨ ਗੁਰੂ ਅੰਗਦ ਦੇਵ ਮਹਾਰਾਜ ਸਤਿਗੁਰਾਂ ਨੇ ਭਾਈ ਪੈੜੇ ਮੁਖੇ ਨੂੰ ਬੁਲਾ ਕਰਕੇ ਨਾਲ ਦੀ ਨਾਲ ਗੁਰੂ ਨਾਨਕ ਦੇਵ ਮਹਾਰਾਜ ਸਤਿਗੁਰਾਂ ਦੀ ਵਡਿਆਈ ਸੁਣਦੇ ਗਏ ਤੇ ਨਾਲ ਦੀ ਨਾਲ ਭਾਈ ਪੈੜੇ ਮੁਖੇ ਦੇ ਪਾਸੋਂ ਧੰਨ ਗੁਰੂ ਨਾਨਕ ਦੇਵ ਮਹਾਰਾਜ ਸਤਿਗੁਰਾਂ ਦੇ ਜੀਵਨ ਕੌਤਕ ਨਾਲ ਦੀ ਨਾਲ ਸਤਿਗੁਰੂ ਜੀ ਲਿਖਵਾਉਂਦੇ ਗਏ। ਤੇ ਜਦੋਂ ਧੰਨ ਗੁਰੂ ਨਾਨਕ ਦੇਵ ਮਹਾਰਾਜ ਸਤਿਗੁਰੂ ਜੀ ਸੱਚਖੰਡ ਗਏ, ਇਹਨਾਂ ਪ੍ਰੇਮ ਇਹਨੇ ਪ੍ਰੇਮ ਦੇ ਨਾਲ ਬਚਨ ਕਹੇ ਕਿ ਜਿਸ ਪਿਆਰੇ ਸਿਉ ਨੇਹੁ ਤਿਸ ਆਗੈ ਮਰ ਚੱਲੀਐ, ਧ੍ਰਿਗ ਜੀਵਨ ਸੰਸਾਰ ਤਾਂ ਕਹਿ ਪਾਛੈ ਜੀਵਨਾ। ਕਿ ਇਹਨਾਂ ਬਚਨਾਂ ਤੋਂ ਆਪਾਂ ਨੂੰ ਵੀ ਸਿੱਖਿਆ ਲੈਣੀ ਬਣਦੀ ਹੈ ਕਿ ਸਤਿਗੁਰਾਂ ਨੇ ਜੋ ਆਪਾਂ ਨੂੰ ਹੁਕਮ ਕੀਤਾ ਹੈ, ਸਤਿਗੁਰਾਂ ਦੇ ਦਰਸਾਏ ਮਾਰਗ ਤੇ ਚੱਲੀਏ, ਗੁਰੂ ਘਰ ਦੀਆਂ ਖੁਸ਼ੀਆਂ ਪ੍ਰਾਪਤ ਕਰੀਏ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।